Audio Jungle. Audio Jungle.
ਖੁਦ ਹੀ ਮੈਨੂਫੈਕਚਰਿੰਗ।
ਤੁਹਾਡੇ ਆਪਣੀ ਆਪ ਬਣਾਉਂਦੇ ਡੋਰ ਤੁਸੀਂ?
ਨਾ ਨਾ, ਇਹਦਾ
ਸਪਲਾਈ ਵੀ ਕਰਦੇ ਆਪਣੇ ਜਿੱਥੇ ਆਪਣੇ ਸਪਲਾਈ।
ਨਾ ਨਾ, ਆਪਣੀ ਦੁਕਾਨਾਂ ਵਾਲੇ ਆਨਲਾਈਨ।
ਬੜਾ ਮਸ਼ਹੂਰ ਆ।
ਹਾਂ, ਕ੍ਰੇਜ਼ੀ ਮਾਰਕੀਟ ਆਪਣਾ।
ਛੱਡਣਗੇ ਮਾਲ ਬੜਾ ਪਤੰਗ ਛੱਡਣਗੇ।
ਹਾਂ, ਦੇਸੀ ਦਾ ਡੋਰਾ ਡੋਰਾ ਸੂਟ ਪੂਰਾ।
ਛੋਲੇ ਵਾਲੇ ਜੀਤੀ ਕਾਕੜ।
ਮਤਲਬ ਕਿ ਹੁਣੇ ਹੀ ਸੀਜ਼ਨ ਸ਼ੁਰੂ।
ਹੁਣ ਤਾਂ ਡੋਰਾ ਡੋਰਾ ਸੰਗਲ ਅੱਠ ਦੀਆਂ ਆਉਣੀਆਂ ਬੰਦ ਹੋ ਗਈਆਂ ਨਾ।
ਹੁਣ ਸੀਜ਼ਨ ਆ ਹੁਣ ਹੀ।
ਹਾਂਜੀ,
ਸੰਗਲ ਸੁੰਗਲ ਅੱਠ ਦੀਆਂ ਡੋਰਾਂ ਤਾਂ ਨਹੀਂ ਆਉਂਦੀਆਂ।
ਉਹ ਨਹੀਂ ਆਉਂਦੀ
ਉਹੀ ਤੇ ਡੋਰਾ ਸਿੰਗਲ।
ਹੈਂ?
ਸੰਗਲ ਤਾਂ ਉਹ ਨਹੀਂ ਆਉਂਦੀ ਹੈਗੀ।
ਨਹੀਂ, ਸੰਗਲ ਅੱਠ ਦਾ ਆਉਂਦਾ ਸੀ, ਨੜਾ ਆਉਂਦਾ ਹੁੰਦਾ ਸੀ।
ਹਾਂ, ਅੱਗੇ ਆਉਂਦਾ ਸੀਗਾ, ਹੁਣ ਨਹੀਂ ਆਉਂਦਾ।
ਹੁਣ ਤਾਂ ਨਹੀਂ ਆਉਂਦਾ। ਆਹ ਢੇਣੀਆਂ ਪਤੰਗਾਂ ਵੀ ਬਸ ਉਹ ਬਣਾ ਕੇ ਲੈ ਲਾ ਬਸ।
ਠੀਕ ਆ।
ਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਸਾਹਪੁਰੇ ਤੋਂ।
ਕਿਹੜੇ ਪਿੰਡ ਤੋਂ? ਅੱਛਾ ਜੀ।
ਹਾਂਜੀ ਹਾਂਜੀ।
ਸਰ, ਕੀ ਹੋਇਆ ਸੀ ਇਹਨਾਂ ਨਾਲ, ਘਟਨਾ ਵਾਪਰੀ ਹੈ?
ਸਰ, ਕੱਲ੍ਹ ਇਹ ਆਪਣਾ ਪਿੰਡ ਨੂੰ ਜਾ ਰਹੇ ਸੀਗੇ ਜੋਬ ਤੋਂ ਬਾਅਦ, ਕਈ ਕੰਮ ਕਰਦੇ, ਆਪਣਾ ਸਰਕਾਰੀ ਜੋਬ ਕਰਦੇ ਨੇ ਨਹਿਰੀ ਵਿਭਾਗ 'ਚ, ਜ਼ੋਰਾਵਰ ਸਿੰਘ ਜੀ।
ਕੀ ਨਾਮ ਇਹਨਾਂ ਦਾ? ਅੱਛਾ ਜੀ।
ਅਤੇ ਜਦੋਂ ਆਪਣਾ ਫਲਾਈਓਵਰ 'ਤੇ ਗਏ, ਉੱਥੇ ਡੋਰ ਦੇ ਨਾਲ ਇਹਨਾਂ ਦੇ ਆਪਣਾ ਗਰਦਨ 'ਤੇ ਅਤੇ ਸਟਿਚ ਕੱਟਿਆ ਗਿਆ ਪੂਰਾ ਅਤੇ ਕਾਫੀ ਬਲੀਡਿੰਗ ਹੋਈ।
ਹੂੰ।
ਬਲੀਡਿੰਗ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਥੇ ਸਿਵਲ ਹੋਸਪਿਟਲ ਹੋਸਪਿਟਲ ਲੈ ਗਏ।
ਹੂੰ।
ਹੋਸਪਿਟਲ ਤੋਂ ਬਾਅਦ ਜ਼ਿਆਦਾ ਹੀ ਸੀ, ਉਹਨਾਂ ਨੇ ਸਟਿਚਿੰਗ ਵਗੈਰਾ ਕੀਤੀ, ਦਸ ਟਾਂਕੇ ਲਗਾਏ ਘੱਟੋ ਘੱਟ। ਬਹੁਤ ਜ਼ਿਆਦਾ ਹਾਲਤ ਖਰਾਬ ਸੀ ਇਹਨਾਂ ਦੀ।
ਅੱਛਾ, ਤੇ ਪਰਿਵਾਰ ਵਾਲਿਆਂ ਨੂੰ ਦੱਸ ਦਿੱਤਾ ਸੀ ਇਹਨਾਂ ਦੇ?
ਹਾਂਜੀ। ਪਰਿਵਾਰ ਵਾਲਿਆਂ ਨੂੰ ਹਾਂਜੀ ਫੋ ਕਾਲ ਕਰਤੀ ਸੀਗੀ ਜੀ ਵੀ ਇੱਦਾਂ ਕਰਕੇ ਗੱਲ ਹੋ ਗਈ।
ਅੱਛਾ, ਪਰ ਤੇ ਪਰਿਵਾਰ 'ਚ ਕੋਈ ਆਇਆ ਸੀ ਨਾਲ ਇਹਨਾਂ ਦੇ ਇੱਥੇ?
ਪਰਿਵਾਰ 'ਚੋਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਦੀ ਸ਼ੋਪ ਆ ਨੇੜੇ ਹੀ ਉੱਥੋਂ ਫਲਾਈਓਵਰ ਤੋਂ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਉਹ ਅੱਗੇ ਲੈ ਕੇ ਗਏ ਸਿਵਲ ਹੋਸਪਿਟਲ 'ਚ।
ਹੂੰ। ਜੀ।
ਹੁਣ ਕਿਵੇਂ ਹਾਲਤ ਕਿਵੇਂ ਹੈ?
ਹਾਲਤ ਤਾਂ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕਾਫੀ ਫਰਕ ਆ ਅਤੇ ਸਟਿਚਿੰਗ ਵਗੈਰਾ ਕੀਤੀ ਆ, ਹੁਣ ਤੁਹਾਡੇ ਸਾਹਮਣੇ ਹੀ ਆ।
ਤੁਹਾਨੂੰ ਲੱਗਦਾ ਨਹੀਂ ਹੈਗਾ ਜਿਹੜੀ ਇਹ ਡੋਰ ਹੈਗੀ ਆ, ਕਾਫੀ ਜਾਨਲੇਵਾ ਡੋਰ ਹੈਗੀ ਹੈ ਖਤਰਨਾਕ?
ਡੋਰ ਤਾਂ ਜੀ ਕਾਫੀ ਜਾਨਲੇਵਾ, ਅੱਗੇ ਵੀ ਆਪਣੇ ਹਾਦਸੇ ਹੁੰਦੇ ਆਏ ਆ, ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਬਹੁਤ ਸਖਤੀ ਨਾਲ ਇਹ 'ਤੇ ਕਾਰਵਾਈ ਕਰੇ, ਕਿਉਂਕਿ ਕ ਇਹਨਾਂ ਦੀ ਜਗ੍ਹਾ ਕੋਈ ਹੋਰ ਵੀ ਹੋ ਸਕਦਾ ਸੀ, ਕੋਈ ਬੱਚੇ ਦਾ ਵੀ ਨੁਕਸਾਨ ਹੋ ਸਕਦਾ। ਵੀ ਜਿੰਨੀ ਜਲਦੀ ਆਪਾਂ ਇਹ 'ਤੇ ਪ੍ਰਸ਼ਾਸਨ ਸਮਝੇ ਇਸ ਗੱਲ ਨੂੰ ਤਾਂ ਵਧੀਆ ਗੱਲ ਆ।
ਜਿਵੇਂ ਅੱਗੇ ਤਿਉਹਾਰ ਵੀ ਆਉਣਾ, ਲੋਹੜੀ ਵੀ ਆਉਣੀ, ਵਿਸਾਖੀ।
ਬਿਲਕੁਲ ਬਿਲਕੁਲ ਜੀ, ਕੋਈ ਵੀ ਤਿਉਹਾਰ ਆ, ਦੇਖੋ ਹਾਲੇ ਤਾਂ ਬਸੰਤ ਦਾ ਤਿਉਹਾਰ ਆਇਆ ਨਹੀਂ ਹੈਗਾ, ਹਾਲੀ ਡੋਰ ਆਪਾਂ ਨੂੰ ਦਿਖ ਰਹੀ ਆ, ਇਹਨਾਂ ਦਾ ਨੁਕਸਾਨ ਹੋਇਆ, ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਇਹ ਚੀਜ਼ ਵਧਣੀ ਆ।
ਹੂੰ।
ਘੱਟੋ ਘੱਟ ਦੇਖੋ ਹਰ ਵਾਰੀ ਇਹ ਮਸਲੇ ਆਉਂਦੇ ਨੇ, ਇੱਦਾਂ ਦੀ ਪ੍ਰੋਬਲਮ ਆਉਂਦੀਆਂ ਨੇ, ਪਰ ਪ੍ਰਸ਼ਾ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਹਦਾ ਹੱਲ ਪੱਕੇ ਤੌਰ 'ਤੇ ਲੱਭੇ।
ਹੂੰ।
ਠੀਕ ਨਹੀਂ ਜੀ, ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅੱਗੇ ਤੋਂ, ਹੈ ਨਾ ਜੀ।
ਕਿ- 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 ਕਿੰਨੀ ਕੁ ਜ਼ਿਆਦਾ ਡੂੰਘੀ ਸੀਗੀ?
ਡੂੰਘਾਈ ਤਾਂ ਜੀ ਕਾਫੀ ਆ, ਸਮਝੋ ਬਸ ਬਚਾਅ ਹੀ ਹੋ ਗਿਆ, ਜਿਹੜੀ ਅੱਗੇ ਆਪਣਾ ਅੰਦਰ ਜ਼ਖਮ ਕਾਫੀ ਡੂੰਘਾ ਸੀਗਾ, ਥੋੜ੍ਹਾ ਹੀ ਬ ਬਚਾਅ ਰਹਿ ਗਿਆ।
ਸਮਾਂ ਰਹਿੰਦੇ ਪਹੁੰਚ ਗਏ ਹਸਪਤਾਲ?
ਹਾਂਜੀ ਹਾਂ, ਸਮਾਂ ਰਹਿੰਦੇ ਪਹੁੰਚ ਗਏ ਜੀ, ਇਹ ਤਾਂ ਗੱਲ ਹੈ ਹੀ ਆ।
ਹੈ ਮੈਰਿਡ ਹੈ?
ਹਾਂਜੀ, ਮੈਰਿਡ ਨੇ ਜੀ।
ਇਹ ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ, ਪੰਛੀ ਤਾਂ।
ਡਾਕਟਰ ਸਾਹਿਬ, ਕੀ ਮੈਟਰ ਸੀ ਜਿਹੜਾ ਇੱਕ ਕਾਈਟ ਦੇ ਪਤੰਗ ਨੇ ਡੋਰ ਕੱਟਿਆ ਪੇਸ਼ੈਂਟ ਸੀ?
ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ, ਜਿਹਨਾਂ ਦਾ ਨਾਮ ਸੀਗਾ ਜ਼ੋਰਾਵਰ ਸਿੰਘ, ਸਾਹਿਬਪੁਰੇ ਪਿੰਡ ਤੋਂ ਸੀਗੇ। ਸਰ, ਉਹ ਸਮਾਧੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਹੈਗਾ, ਅੰਡਰ ਬ੍ਰਿਜ ਹੈਗਾ, ਉੱਥੇ ਜਾ ਰਹੇ ਸੀ। ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ, ਉਹ ਡੋਰ ਕਿਤੇ ਫਸੀ ਹੋਊਗੀ, ਉਹਨਾਂ ਦੇ ਕਾਫੀ ਬੜਾ ਕੱਟ ਲੱਗ ਗਿਆ ਸੀਗਾ ਗਰਦਨ 'ਤੇ ਅੱਗੇ ਵਾਲੇ ਪਾਸੇ।
ਕਿੰਨੇ ਸਟਿਚਸ ਵਗੈਰਾ ਲੱਗਿਆ?
ਸਰ, ਉਹ ਦਸ ਤੋਂ ਬਾਰਾਂ ਸਟਿਚ ਲੱਗੇ ਨੇ, ਕਾਫੀ ਬਲੀਡ ਕਰ ਰਿਹਾ ਸੀਗਾ ਅਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੱਗੇ ਉਹਨਾਂ ਨੂੰ ਰੈਫਰ ਕਰਤਾ ਸੀ, ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ, ਕੱਟ ਸੀਗਾ ਕਾਫੀ ਡੀਪ ਸਰ।
ਤੇ ਸਰ, ਅੱਗੇ ਬੋਨਸ ਵਗੈਰਾ ਜਿਹੜੀਆਂ ਅੰਦਰ ਦੀਆਂ, ਉਹ ਠੀਕ ਸੀ ਉਹਨਾਂ ਦੀਆਂ?
ਹਾਂਜੀ ਸਰ, ਬੋਨਸ ਵਗੈਰਾ ਤੱਕ ਹਾਲੇ ਪਹੁੰਚ ਨਹੀਂ ਸੀ, ਮਸਲ ਡੀਪ ਹੀ ਸੀਗਾ, ਮਸਲ ਤੱਕ ਸੀਗਾ, ਪਰ ਬਲੀਡਿੰਗ ਕਾਫੀ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ, ਵੈਸਲ ਕੱਟਿਆ ਗਿਆ ਹੋਵੇ।
ਤੇ ਡਾਕਟਰ ਸਾਹਿਬ, ਇੱਕ ਚੀਜ਼ ਇਹ ਵੀ ਦੇਖਣਾ ਕਿ ਉਹ ਬੰਦਾ ਜਿਹੜਾ ਹੈਗਾ ਸੀ, ਉਹ ਹੈਂਡੀਕੈਪ ਸੀ ਬੰਦਾ ਉਹ?
ਹਾਂਜੀ, ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ, ਫੋਰ ਆਰਮ ਨਹੀਂ ਸੀਗੀ।
ਤੇ ਕੁਛ ਪਤਾ ਸੀ ਤੁਹਾਨੂੰ ਕਿਸ ਚੀਜ਼ ਵਹੀਕਲ 'ਤੇ ਜਾ ਰਹੇ ਸੀ ਇਹ?
ਸਰ, ਉਹ ਦੱਸ ਰਹੇ ਸੀ ਬਾਈਕ 'ਤੇ ਜਾ ਰਹੇ ਸੀਗੇ ਜੀ, ਡਿਊਟੀ ਤੋਂ ਆ ਰਹੇ ਸੀਗੇ, ਕਿਤੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਆਪਣੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ।
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਜਿਹੜੀ ਇਹੋ ਜਿਹੇ ਡੋਰਾਂ ਨੇ ਲੋਕਾਂ ਦੇ ਉੱਤੇ ਜਿਹੜੇ ਜੀਵ ਜੰਤੂ?
ਦੇਖੋ ਸਰ, ਇਹ ਇੱਦਾਂ ਹੈ ਨਾ ਵੀ ਦੇਖੋ, ਹੁਣ ਤਾਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ, ਉਦੋਂ ਪਤੰਗ ਉਡਾਏ ਸੀਗੇ। ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹਦੀ ਡੋਰ ਹੈ ਉਦੋਂ ਦੀ ਉਡਾਈ, ਹਾਲੇ ਤੱਕ ਵੀ ਉਹ ਇੱਦਾਂ ਦੀ ਇੱਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ। ਮੀਨਸ ਕਿ ਕਿੰਨੀ ਕੁ ਡੇਂਜਰਸ ਹੈ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ। ਮਤਲਬ ਉਹ ਹਾਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ। ਅਤੇ ਬੈਟਰ ਇਹ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ, ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ, ਜਿਹੜੇ ਆਪਣੇ ਬਰਡ ਨੇ, ਪੰਛੀ ਨੇ, ਉਹ ਵੀ ਠੀਕ ਰਹਿਣ, ਇਨਸਾਨ ਵੀ ਠੀਕ ਰਹੇ। ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ।
ਅਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ।
ਹੁਸ਼ਿਆਰਪੁਰ ਤੋਂ।
ਹਾਂਜੀ ਹਾਂਜੀ।
ਸਰ, ਕੀ ਘਟਨਾ ਹੋਈ ਸੀ ਅੱਜ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੋਬ ਕਰਦੇ ਨੇ ਇਹ।
ਹੂੰ। ਜੀ।
ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ 'ਤੇ ਆਏ। ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ 'ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਬ੍ਰਿਜ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ ਨਵਾਂ ਬਣਿਆ।
ਇਹ ਰਤਨ ਨੇੜੇ ਵਾਲਾ।
ਹਾਂ, ਉੱਥੋਂ ਵੜਨ ਲੱਗੇ, ਇਹਨਾਂ ਦੇ ਡੋਰ ਚੈਨਾ ਫਸ ਗਈ ਗਲ ਦੇ ਵਿੱਚ।
ਅੱਛਾ ਜੀ।
ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ। ਉਹ ਪਰਮਾਤਮਾ ਬਚ ਬਚਾਅ ਕਰਤਾ ਇਹਨਾਂ ਦਾ। ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ, ਟਰੀਟਮੈਂਟ ਕਰਾਇਆ। ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ, ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, ਐਸ ਡੀ ਐਮ ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ। ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ 'ਤੇ ਪਾਬੰਦੀ ਲਾਈ ਜਾਵੇ। ਇਹ 'ਤੇ ਜਾਨਵਰ ਦਾ ਨੁਕਸਾਨ ਹੁੰਦਾ, ਸਾਰਿਆਂ ਦਾ ਨੁਕਸਾਨ ਹੁੰਦਾ। ਇਹ ਬਹੁਤ ਵੱਡੀ ਘਟਨਾ ਵਾਪਰੀ ਹੈ, ਇਹ 'ਤੇ ਪਾਬੰਦੀ ਲਾਈ ਜਾਵੇ।
ਅਤੇ ਕਾਹਤੇ ਸੀ ਸਰ ਇਹ?
ਇਹ ਬਾਈਕ 'ਤੇ ਸੀਗਾ ਜੀ, ਮੋਟਰਸਾਈਕਲ 'ਤੇ।
ਇਕੱਲੇ ਹੀ ਸੀਗੇ?
ਹਾਂਜੀ, ਇਕੱਲਾ ਹੀ ਸੀਗਾ।
ਅਤੇ ਫਿਰ ਉੱਥੇ ਰਾਹਗੀਰਾਂ ਨੇ ਇਹਨੂੰ ਲੈ ਕੇ ਆਂਦਾ ਕਿੱਦਾਂ?
ਉੱਥੇ ਮੇਰੇ ਕੋਲ ਆਏ, ਮੇਰੀ ਸ਼ੋਪ ਹੈ ਜੀ ਸਮਾਧੀ ਰੋਡ 'ਤੇ।
ਅੱਛਾ ਜੀ।
ਮੈਨੂੰ ਕਹਿੰਦੇ ਆਪਾਂ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ। ਹਾਂ, ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ।
ਅਤੇ ਬਲੀਡਿੰਗ ਵਗੈਰਾ ਉੱਥੇ ਹੋ ਰਹੀ ਸੀ ਇਹਨਾਂ ਦੇ?
ਹਾਂ, ਬਲੀਡਿੰਗ ਹੋ ਰਹੀ ਸੀ, ਇਹਨਾਂ ਨੇ ਰੁਮਾਲ ਬੰਨ੍ਹਿਆ ਜੀ ਫਿਰ ਉੱਥੇ।
ਅਤੇ ਫਿਰ ਉਹਦੀ ਕਿਹੜੇ ਹੋਸਪਿਟਲ ਲੈ ਗਏ ਸੀ ਇਹਨੂੰ?
ਅਸੀਂ ਇਹਨਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਗਏ ਜੀ।
ਅੱਛਾ ਜੀ। ਅਤੇ ਉੱਥੇ ਸਟਿਚਿਸ ਵਗੈਰਾ ਦੇ?
ਹਾਂਜੀ ਹਾਂ ਹਾਂਜੀ, ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ। ਫਿਰ ਜ਼ਿਆਦਾ ਪ੍ਰੋਬਲਮ ਆਈ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ।
ਅੱਛਾ। ਤੁਹਾਨੂੰ ਲੱਗਦਾ ਸੀ ਵੀ ਜੇ ਕੱਲ੍ਹ ਨੂੰ ਇਹ ਡੋਰ ਜ਼ਿਆਦਾ ਕਿਤੇ ਹੋ ਜਾਂਦੀ ਇਹਨਾਂ ਦੀ ਜਾਨ?
ਹਾਂਜੀ, ਜੇ ਕੋਈ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ, ਇਹ ਬਹੁਤ ਨੁਕਸਾਨ ਵਾਲੀ ਗੱਲ ਹੈ।
ਹੂੰ।
ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਹੋਊਗੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਪਾਬੰਦੀ ਲਾਈ ਜਾਵੇ, ਜਿਹੜੇ ਡੋਰ ਵੇਚਦੇ ਆ, ਲੈ ਕੇ ਆਉਂਦੇ ਆ, ਉਹਨਾਂ ਦੇ ਪਰਚੇ ਕੱਟੇ ਜਾਣ।
ਕੀ ਕੀ ਕੰਮ ਕਰਦੇ, ਕਿਹੜੇ ਮਹਿਕਮੇ 'ਚ ਕੰਮ ਕਰਦੇ ਆ?
ਇਹ ਸਰਕਾਰੀ ਜੋਬ ਸਰਕਾਰੀ ਜੋਬ ਕਰਦੇ ਜੀ, ਨਹਿਰੀ ਵਿਭਾਗ 'ਚ।
ਨਹਿਰੀ ਵਿਭਾਗ 'ਚ।
ਹਾਂਜੀ ਹਾਂਜੀ।